ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਤੋਂ ਗਾਲਾਂ ਲੈਣੀਆਂ ਤੇ ਦੂਜਾ ਕੰਮ ਹੈਗਾ ਕਿਸੇ ਦੀ ਜ਼ਿੰਦਗੀ 'ਚ ਲੱਤ ਲਾਉਣੀ। ਹਾਂਜੀ, ਤਾਂ ਤੁਸੀਂ ਜਾਣ ਹੀ ਗਏ ਹੋਵੋਗੇ ਮੈਂ ਕਿਹਦੇ ਬਾਰੇ ਗੱਲ ਕਰਨ ਜਾ ਰਿਹਾ। ਤਿੰਨ ਦੋ ਇੱਕ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਅੱਜ ਜਿਹੜੇ ਬੰਦੇ ਬਾਰੇ ਗੱਲ ਕਰਨ ਜਾ ਰਿਹਾ ਉਹਦੇ ਬਾਰੇ ਥੋੜ੍ਹਾ ਜਿਹਾ ਤੁਹਾਨੂੰ ਚਾਨਣਾ ਪਾ ਰਿਹਾ, ਸ਼ਾਇਦ ਤੁਹਾਨੂੰ ਆਈਡੀਆ ਹੋ ਜੇ। ਉਹਨੂੰ ਗਾਉਣਾ ਭਾਵੇਂ ਆਉਂਦਾ ਭਾਵੇਂ ਨਹੀਂ ਆਉਂਦਾ, ਠੀਕ ਹੈ ਜੀ, ਚਾਹੇ ਉਹਦਾ ਕੰਮ ਵਧੀਆ ਭਾਵੇਂ ਨਹੀਂ ਵਧੀਆ, ਪਰ ਉਹਨੂੰ ਇੱਕ ਕੰਮ ਬਹੁਤ ਵਧੀਆ ਕਰਨਾ ਆਉਂਦਾ, ਉਹ ਹੈਗਾ ਲੋਕਾਂ ਤੋਂ ਗਾਲਾਂ ਲੈਣੀਆਂ ਤੇ ਦੂਜਾ ਕੰਮ ਹੈਗਾ ਕਿਸੇ ਦੀ ਜ਼ਿੰਦਗੀ 'ਚ ਲੱਤ ਲਾਉਣੀ। ਹਾਂਜੀ, ਤਾਂ ਤੁਸੀਂ ਜਾਣ ਹੀ ਗਏ ਹੋਵੋਗੇ ਮੈਂ ਕਿਹਦੇ ਬਾਰੇ ਗੱਲ ਕਰਨ ਜਾ ਰਿਹਾ। ਮੈਂ ਗੱਲ ਕਰਨ ਜਾ ਰਿਹਾ ਨਸੀਬ ਭਾਜੀ ਬਾਰੇ। ਨਾਂ ਨਸੀਬ ਆ, ਕੰਮ ਬਦਨਸੀਬਾਂ ਵਾਲੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਸੋ ਹੁਣੇ ਹੁਣੇ ਜਿਹੜੀ ਕੰਟਰੋਵਰਸੀ ਹੋਈ ਆ, ਜਿਹੜੀ ਤੁਹਾਨੂੰ ਪਤਾ ਹੀ ਆ ਵੀ ਦਿਲਜੀਤ ਤੇ ਨਸੀਬ ਦੇ ਵਿਚਾਲੇ। ਪਹਿਲਾਂ ਤਾਂ ਮੇਰਾ ਇਰਾਦਾ ਹੁੰਦਾ ਵੀ ਮੈਂ ਕਿਸੇ ਵੀ ਬੰਦੇ ਨੂੰ ਨਿੰਦਾ ਨਾ, ਪਰ ਹੁਣ ਇਹਦੇ ਕੰਮ ਹੀ ਇਹੋ ਜਿਹੇ ਆ ਬਾਈ, ਕਰੀਏ ਵੀ ਕੀ। ਤੁਸੀਂ ਥੋੜ੍ਹੀਆਂ ਜਿਹੀਆਂ ਚੀਜ਼ਾਂ ਚੈੱਕ ਕਰੋ ਵੀ ਜਦੋਂ ਪਿਛਲੀ ਵਾਰੀ ਰੌਲਾ ਪਿਆ Illuminati ਵਾਲਾ ਦਿਲਜੀਤ ਨੂੰ, ਜਦੋਂ ਦਿਲਜੀ- ਦਿਲਜੀਤ ਭਾਈ ਦਾ ਆਸਟ੍ਰੇਲੀਆ ਸ਼ੋਅ ਸੀਗਾ, ਉਦੋਂ ਨਸੀਬ ਕਿਉਂ ਨਹੀਂ ਬੋਲਿਆ? ਕਿ ਉਦੋਂ ਨਸੀਬ ਸੁੱਤਾ ਪਿਆ ਸੀ ਜਾਂ ਉਦੋਂ ਨਸੀਬ ਨੇ ਪੰਜਾਬ ਨੂੰ ਨਹੀਂ ਬਚਾਉਣਾ ਸੀ? ਠੀਕ ਹੈ ਜੀ। ਉਹ ਹੁਣ ਹੀ ਕਾਹਤੋਂ ਬੋਲਿਆ? ਹੁਣ ਉਹ ਤਾਂ ਬੋਲਿਆ ਕਿਉਂਕਿ ਦਿਲਜੀਤ ਇਸ ਟਾਈਮ ਖਬਰਾਂ 'ਚ ਆ। ਦਿਲਜੀਤ ਨੇ ਐਡਾ ਵੱਡਾ ਸ਼ੋਅ ਕੀਤਾ, ਉਹਨੇ ਹਿਸਟਰੀ ਬਣਾਈ ਆ। ਨਸੀਬ ਨੂੰ ਵੀ ਪਤਾ ਵੀ ਜੇ ਮੈਂ ਦਿਲਜੀਤ ਨੂੰ ਬੋਲੂੰਗਾ ਤਾਂ ਆਟੋਮੈਟਿਕਲੀ ਮੇਰੇ ਜਿਹੜਾ ਮੈਨੂੰ ਲੋਕ ਸੁਣਨਗੇ ਵੀ, ਠੀਕ ਹੈ ਜੀ, ਚਾਹੇ ਉਹ ਨੈਗੇਟਿਵ ਤੌਰ ਤੇ ਹੀ ਸੁਣਨ, ਪਰ ਸੁਣਨਗੇ ਜ਼ਰੂਰ, ਠੀਕ ਹੈ। ਇੱਕ Sultaan ਕਰਕੇ ਵੀ ਥੋੜ੍ਹਾ ਜਿਹਾ ਉਹ ਬੋਲਿਆ ਜ਼ਰੂਰ ਹੈ, ਜਲਨ ਤਾਂ ਹੈਗੀ ਹੈ ਜੀ, ਇਸ 'ਚ ਕੋਈ ਵੱਡੀ ਰਾਏ ਨਹੀਂ ਹੈਗੀ। ਮੈਨੂੰ ਇਹ ਵੀ ਨਹੀਂ ਪਤਾ ਵੀ ਦਿਲਜੀਤ Illuminati ਹੈਗਾ ਕਿ ਨਹੀਂ ਹੈਗਾ। ਇਹ ਇਹ ਕੋਈ ਐਡੀ ਉਹ ਮੇਰੇ ਵਾਸਤੇ ਐਡੇ ਵਿਸ਼ੇ ਵਾਲੀ ਗੱਲ ਨਹੀਂ। ਮੈਨੂੰ ਵੀ ਲੱਗਦਾ ਵੀ ਵੀ ਰੱਬ ਹੀ ਆ ਜਿਹੜਾ ਕੁਛ ਵੀ ਹੈਗਾ, ਠੀਕ ਹੈ ਜੀ। ਤੇ ਇੱਕ ਗੱਲ ਤੁਸੀਂ ਹੋਰ ਨੋਟ ਕਰਿਓ, ਭਾਜੀ ਉਹਨਾਂ ਨੇ ਹੁਣ ਗਾਣਾ ਵੀ ਕੱਢਿਆ ਵਨ ਆਈ Illuminati ਤੇ, ਤੇ ਹਜੇ ਨਸੀਬ ਸਾਹਿਬ ਕਹਿੰਦੇ ਆ ਵੀ ਮੈਂ ਕੋਈ Fame ਲੈਣ ਵਾਸਤੇ ਨਹੀਂ ਇਹ ਗੱਲ ਕਰ ਰਿਹਾ, ਠੀਕ ਆ। ਤੇ ਫਿਰ ਉਹਨਾਂ ਨੇ ਤੁਹਾਨੂੰ ਇੱਕ ਹੋਰ ਗੱਲ ਤੁਸੀਂ ਨੋਟ ਕੀਤੀ ਹੋਣੀ ਹੈ ਨਸੀਬ ਦੀ, ਨਸੀਬ ਮੱਕੜ ਸਾਹਿਬ ਨੂੰ ਇੰਟਰਵਿਊ ਦੇ ਰਿਹਾ। ਉਹੋ ਜਿਹੇ ਤਾਂ ਪਹਿਲਾਂ ਮੱਕੜ ਸਾਹਿਬ ਆ ਜਿਨ੍ਹਾਂ ਨੇ ਇੰਟਰਵਿਊ ਲਈ ਹੈ ਨਸੀਬ ਦੀ, ਠੀਕ ਹੈ ਜੀ। ਗਾਂਹ ਇੱਕ ਦੋ ਬੰਦੇ ਇਹੋ ਜਿਹੇ ਵੀ ਹੈਗੇ ਜਿਨ੍ਹਾਂ ਨੇ ਉਹ ਇੰਟਰਵਿਊ ਤੇ ਰਿਐਕਸ਼ਨ ਵੀ ਦਿੱਤਾ।
ਇਹੋ ਜਿਹੇ ਬੰਦੇ ਵੀ ਹੈਗੇ ਆ। ਉਸ 'ਚ ਕੀ ਐਡੀਆਂ ਬੇਤੁਕੀਆਂ ਗੱਲਾਂ ਕੀਤੀਆਂ ਨਸੀਬ ਨੇ ਵੀ ਜਿਹੜਾ ਉਹ Illuminati ਬਾਰੇ ਦੱਸ ਰਿਹਾ, ਠੀਕ ਹੈ ਜੀ, ਉਹ ਇਨਫੋਰਮੇਸ਼ਨ ਸਾਰੀ YouTube ਤੇ ਪਈ ਆ, ਠੀਕ ਆ। ਆਪਾਂ ਨੂੰ ਆਪਾਂ ਕਦੇ ਦੇਖਿਆ ਨਹੀਂ ਜਾਂ ਮੈਂ ਵਿਸ਼ਵਾਸ ਨਹੀਂ ਕਰਦਾ, ਹੋ ਸਕਦਾ ਇਹ ਚੀਜ਼ ਐਗਜ਼ਿਟ ਵੀ ਕਰ ਐਗਜ਼ਿਸਟ ਵੀ ਕਰਦੀ ਹੋਵੇ, ਸੌਰੀ, ਪਰ ਮੈਨੂੰ ਨਹੀਂ ਲੱਗਦਾ ਵੀ Illuminati ਕੋਈ ਚੀਜ਼ ਹੈਗੀ ਆ ਜਾਂ ਮੈਨ ਮੇਰਾ ਉਹਦੇ ਤੇ ਵਿਸ਼ਵਾਸ ਨਹੀਂ, ਕਿਉਂਕਿ ਇਹ ਸਾਰੀ ਮਿਸਟਰੀ ਆ, ਕੋਈ ਅੱਜ ਤਾਈਂ ਪੱਕੇ ਸਬੂਤ ਨਹੀਂ ਹੈਗੇ, ਠੀਕ ਹੈ ਜੀ। ਹਾਂ, ਇਹ ਜ਼ਰੂਰ ਆ ਵੀ ਜਿਹੜੇ ਵਰਲਡ ਦੇ ਕੁਛ ਚੰਗੇ ਘਰਾਣੇ ਆ ਉਹੀ ਸਰਕਾਰਾਂ ਬਣਾਉਂਦੇ ਆ, ਠੀਕ ਹੈ ਜੀ। ਜਿਵੇਂ ਹੁਣ ਤੁਸੀਂ ਆਪਣਾ ਹੀ ਲਾ ਲਓ, ਇੰਡੀਆ ਦਾ ਲਾ ਲਓ, ਇੰਡੀਆ 'ਚ ਕਿਹੜਾ ਅੰਬਾਨੀ ਅਡਾਨੀ ਸਰਕਾਰ ਨਹੀਂ ਬਣਾਉਂਦੇ, ਬਣਾਉਂਦੇ ਆ ਨਾ, ਠੀਕ ਹੈ ਜੀ। ਸੋ Illuminati ਤਾਂ ਨਹੀਂ ਹੋ ਗਏ। ਇਹੀ ਗੱਲਾਂ ਤੇ ਨਸੀਬ ਵੀਰੇ ਨੂੰ ਸਿਰਫ ਇੱਕ ਹੀ ਬੇਨਤੀ ਆ ਵੀ ਵੀਰੇ ਕਿਉਂ ਪੰਜਾਂ ਛੇ ਮਹੀਨਿਆਂ ਬਾਅਦ ਤੂੰ ਆਪਦਾ ਹਜਾ ਪਾਣੀ ਕਰਾਉਣਾ ਹੁੰਨਾ? ਆਪਾਂ ਸਾਰੇ ਪੰਜਾਬੀ ਆ, ਸੋ ਇਕੱਠੇ ਰਹੀਏ। ਮੇਰਾ ਵੀ ਤੈਨੂੰ ਨਿੰਦਣ ਦਾ ਕੋਈ ਉਹ ਆਈਡੀਆ ਨਹੀਂ ਸੀ, ਪਰ ਮੈਂ ਤੇਰੀ ਇੰਟਰਵਿਊ ਵੇਖ ਲਈ ਕੁਦਰਤੀ, ਉਸ 'ਚ ਤੂੰ ਕਹੀ ਜਾਂਦਾ ਵੀ ਦਿਲਜੀਤ ਦੇ ਸ਼ੋਆਂ 'ਚ ਜੀ ਦਾਰੂ ਚੱਲਦੀ ਆ, ਠੀਕ ਆ, ਤੇ ਉਹ ਦਾਰੂ ਬੰਦ ਕਰਾ ਦੇ ਜੇ ਰੱਬ ਦਾ ਹੀ ਐਡਾ ਭਗਤ ਆ, ਠੀਕ ਆ। ਤੇ ਵੀਰੇ ਤੂੰ ਮੇਰੀ ਇਹ ਗੱਲ ਸੁਣ, ਕਿਹੜੇ ਸਿੰਗਰ ਦੇ ਦਾਰੂ ਹੁਣ ਕਮਾਲ ਆ ਯਾਰ, ਤੂੰ ਕੋਈ ਕੋਈ ਲੌਜੀਕਲੀ ਆਨਸਰ ਦਿੱਤਾ ਤੂੰ ਉਸ ਗੱਲ 'ਚ? ਠੀਕ ਹੈ, ਉਹ ਸਾਈਨ ਥਰੋ ਕਰਦਾ ਜੀ, ਹੁਣ ਉਹ ਅਖੇ ਹੁਣ ਉਹ ਸਾਈਨ ਥਰੋ ਕਰਨੋਂ ਹਟ ਗਿਆ ਤੇ ਹੁਣ ਉਹਨੂੰ ਗਾਂਹ ਵਾਲੇ ਸਾਈਨ ਥਰੋ ਕਰਦੇ ਆ। ਦਾਰੂ ਸਾਰਿਆਂ ਦੇ ਚੱਲਦੀ ਆ ਵੀਰੇ, ਵਿਆਹਾਂ ਤੇ ਜਦੋਂ ਤੁਸੀਂ ਗਾਉਣੇ ਆ ਉਦੋਂ ਵੀ ਦਾਰੂ ਚੱਲਦੀ ਆ, ਓਕੇ। ਤੇ ਰਹੀ ਗੱਲ ਹੈ ਜਿਹੜੀ ਆਹ ਆਪਣੇ ਸਾਈਨ ਥਰੋਜ਼ ਵਾਲੀ ਗੱਲ, ਠੀਕ ਹੈ, ਦਿਲਜੀਤ ਨੂੰ ਮੈਨੂੰ ਲੱਗਦਾ ਵੀ ਵੀਹ ਪੱਚੀ ਸਾਲ ਹੋ ਗਏ ਇੰਡਸਟਰੀ 'ਚ, ਓਕੇ। ਤੇ ਦਿਲਜੀਤ ਨੇ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਿੰਨੀ ਮਿਹਨਤ ਕੀਤੀ ਆ, ਕਿੰਨਾ ਆਪਦੇ ਆਪ ਨੂੰ ਚੇਂਜ ਕੀਤਾ। ਸੋ ਉਹਦੀ ਮੈਨੇਜਮੈਂਟ ਨੂੰ ਵੀ ਪਤਾ ਸੀ, ਉਹਦੀ ਮੈਨੇਜਮੈਂਟ ਨੂੰ ਪਤਾ ਸੀ ਵੀ ਇਹ ਜਿਹੜਾ Illuminati ਵਾਲਾ ਜਿਹੜਾ ਰੌਲਾ ਉਹ ਚੱਲ ਰਿਹਾ। ਤੇ ਜਿੱਥੋਂ ਤਾਈਂ ਮੇਰਾ ਖਿਆਲ ਆ ਵੀ ਦਿਲਜੀਤ ਨੇ ਦਿਲਜੀਤ ਦੇ ਨਾਲ ਹੋਰ ਖਬਰਾਂ 'ਚ ਆ ਗਿਆ। ਜਿਹੜੇ ਉਹਨਾਂ ਨੇ ਟੀਮ ਰੱਖੀ ਹੁੰਦੀ ਆ ਨਾ ਮਾਰਕੀਟਿੰਗ ਵਾਲੀ, ਉਹ ਐਵੇਂ ਨਹੀਂ ਰੱਖੀ, ਉਹ ਖਬਰਾਂ 'ਚ ਆਉਣ ਵਾਸਤੇ, ਹਮੇਸ਼ਾ ਲਾਈਮਲਾਈਟ ਵਿੱਚ ਬਣੇ ਰਹਿਣ ਵਾਸਤੇ, ਠੀਕ ਹੈ। ਬਾਕੀ ਉਹਨੇ ਹਿਸਟਰੀ ਐਡੀ ਵੱਡੀ ਕ੍ਰੀਏਟ ਕੀਤੀ ਆ ਵੀ ਉਹਦੀ ਚੜ੍ਹਾਈ ਇੰਨੀ ਹੋ ਗਈ, ਸਾਰੇ ਤੈਨੂੰ ਤਾਂ ਹੀ ਗਾਲਾਂ ਕੱਢੀ ਜਾਂਦੇ ਆ। ਜੇ ਕਦੇ ਵੀ ਗੱਲ ਕਰਨੀ ਹੁੰਦੀ ਹੈ ਤਾਂ ਲੌਜਿਕ ਨਾ ਕਰਿਆ ਕਰ ਭਰਾ ਮੇਰਿਆ। ਅੱਗੇ ਤੂੰ ਸਿੱਧੂ ਬਾਈ ਦੇ ਫੈਨਾਂ ਤੋਂ ਗਾਲਾਂ ਖਾਧੀਆਂ, ਠੀਕ ਆ, ਕਦੇ ਕਿਹਦੇ ਤੋਂ ਖਾ ਲੈਣਾ, ਕਦੇ ਕਿਹਦੇ ਤੋਂ ਖਾ ਲੈਣਾ। ਤੂੰ ਐਡਾ ਘੈਂਟ ਰੈਪਰ ਆ ਨਾ, ਸਹੁੰ ਲੱਗੇ ਜਦੋਂ ਮੈਂ ਤੇਰਾ ਪਹਿਲਾ ਛੇ ਜ਼ੀਰੋ ਚਾਰ ਆਹ ਰੈਪ ਸੁਣਿਆ ਤੇਰਾ ਓਲਡ ਸਕੂਲ ਵਾਲਾ ਅਕਾਲ, ਬਾਈ ਤੂੰ ਬਹੁਤ ਘੈਂਟ ਰੈਪਰ ਆ, ਪਰ ਤੇਰੇ ਲੱਛਣ ਬਹੁਤ ਮਾੜੇ ਆ, ਲੱਛਣ ਸੁਧਾਰ ਲਾ ਤੇ ਵਧੀਆ ਚੱਲੂ ਸਾਰਾ ਕੁਛ। ਬਾਕੀ ਠੀਕ ਹੈ ਜੀ, ਸਤਿ ਸ੍ਰੀ ਅਕਾਲ। ਜੇ ਕੋਈ ਹੋਰ ਗੱਲ ਹੋਈ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ।